ਮਾਨਸਿਕ ਕਮਜ਼ੋਰੀ ਤੇ ਮਨੁੱਖ ਨੂੰ ਦਇਆ ਨਹੀਂ ਆਉਂਦੀ, ਮਨੁੱਖ ਦਇਆ ਨਹੀਂ ਕਰਦਾ, ਇਸ ਵਾਸਤੇ ਉਸ ਦੀ ਦਇਆ ਅਧੂਰੀ ਹੈ। ਇੱਕ ਮਨੁੱਖ ਸੜਕ ਤੇ ਚੱਲਦਾ ਚੱਲਦਾ ਗਿਰ ਗਿਆ, ਲੋਕੀ ਭੱਜਦੇ ਨੇ ਉਹਨੂੰ ਚੁੱਕਣ ਵਾਸਤੇ, ਵਿਚਾਰਾ ਗਿਰ ਗਿਆ, ਠੋਕਰ ਖਾ ਗਿਆ। ਪਰ ਕਿਸੇ ਦਾ ਮਨ ਗਿਰ ਗਿਆ, ਮਨ ਦੀ ਗਿਰਾਵਟ ਕੀ ਹੈ? ਕੁਝ ਕੁਕਰਮ ਹੋ ਗਿਆ, ਕੁਝ ਔਗਣ ਹੋ ਗਿਆ। ਹੁਣ ਔਗਣਾਂ ਦੇ ਉੱਤੇ ਦਇਆ ਨਹੀਂ ਆਉਂਦੀ। ਸੱਜਣ ਬੜਾ ਸੇਵਾ ਕਰਦਾ ਹੁੰਦਾ ਸੀ, ਉਹਨੇ ਮੰਦਰ ਵੀ ਬਣਾਇਆ ਸੀ, ਮਸਜਿਦ ਵੀ ਬਣਾਈ ਸੀ। ਲੇਕਿਨ ਅਕਸਰ ਜੋ ਬਹੁਤ ਬੁਲੰਦੀ ਤੋਂ ਗਿਰਦਾ ਹੈ, ਉਹਨੂੰ ਚੋਟ ਬੜੀ ਲੱਗਦੀ ਹੈ। ਉਚਾਈਆਂ ਤੋਂ ਜਦ ਕੋਈ ਗਿਰਦਾ ਹੈ, ਉਹਨੂੰ ਚੋਟ ਬੜੀ ਗਹਿਰੀ ਲੱਗਦੀ ਹੈ। ਇਤਨੀ ਵੱਡੀ ਸੇਵਾ ਕਰਨ ਵਾਲਾ ਗਿਰਿਆ ਵੀ ਬੜਾ ਬੁਰੀ ਤਰ੍ਹਾਂ। ਇੱਕ ਰਾਤ ਨੂੰ ਜੋ ਮੁਸਾਫਰ ਠਹਿਰਿਆ ਸੀ, ਉਹਦੇ ਕੋਲ ਸੋਨੇ ਦੀਆਂ ਬਹੁਤ ਸਾਰੀਆਂ ਮੋਹਰਾਂ ਸਨ। ਵੇਖ ਕੇ ਲਾਲਚ ਆ ਗਿਆ, ਉਹਨੂੰ ਠੱਗ ਲਿਆ, ਮਾਰਿਆ ਧੋਖੇ ਨਾਲ। ਇਸ ਤਰ੍ਹਾਂ ਹੈਗਾ ਤੇ ਸੱਜਣ ਸੀ, ਦੇ ਨਾਲ ਸ਼ਬਦ ਜੁੜ ਗਿਆ ਠੱਗ। ਹੁਣ ਇਸ ਤੇ ਗੁਰੂ ਨਾਨਕ ਨੂੰ ਤਰਸ ਆਇਆ, ਉਹਦੇ ਕੋਲ ਗਏ ਨੇ, ਹੈਰਾਨਗੀ। ਔਗਣਾਂ ਤੇ ਤਰਸ ਕਿਸੇ ਪਰਮ ਪੁਰਖ ਨੂੰ ਆਏਗਾ, ਪੂਰਨ ਪੁਰਖ ਨੂੰ ਆਏਗਾ। ਇਹ ਛੇਵੇਂ ਛੇ ਜਿਹੜੇ ਲੱਛਣ ਨੇ, ਉਹਦੇ ਚ ਇੱਕ ਇਹ ਲੱਛਣ ਹੈ ਦਿਆਲੰ ਸਰਬਤਰ ਜੀ। ਉਹਦੀ ਦਇਆ ਸਾਰੇ ਜੀਵਾਂ ਤੇ ਹੋਵੇਗੀ ਔਰ ਹਰ ਹਾਲਤ ਦੇ ਚ ਹੋਵੇਗੀ। ਮੈਂ ਫਿਰ ਅਰਜ਼ ਕਰਾਂ, ਬਾਹਰ ਦੀ ਕਮਜ਼ੋਰੀ ਦੇ ਉੱਤੇ ਕਈ ਮਨੁੱਖਾਂ ਨੂੰ ਦਇਆ ਆ ਜਾਂਦੀ ਹੈ। ਇਹ ਵਿਚਾਰਾ ਆਰਥਿਕ ਤੌਰ ਤੇ ਕਮਜ਼ੋਰ ਹੈ, ਇਹ ਵਿਚਾਰਾ ਸਰੀਰਕ ਤੌਰ ਤੇ ਕਮਜ਼ੋਰ ਹੈ, ਪਰ ਇਹ ਅਧੂਰੀ ਦਇਆ ਹੈ, ਇਤਨਾ ਹਿਰਦੇ ਨੂੰ ਸ਼ੁੱਧ ਨਹੀਂ ਕਰੇਗੀ। ਕਠੋਰ ਹੋਣ ਨਾਲੋਂ ਇਹ ਦਇਆ ਚੰਗੀ ਹੈ, ਲੇਕਿਨ ਮਨ ਨੂੰ ਪੂਰਨ ਪਵਿੱਤਰ ਨਹੀਂ ਕਰੇਗੀ। ਮਨ ਉਦੋਂ ਪੂਰਨ ਪਵਿੱਤਰ ਹੋਵੇਗਾ ਜਦ ਕਿਸੇ ਦੀਆਂ ਕਮਜ਼ੋਰੀਆਂ ਤੇ ਵੀ ਤਰਸ ਆਵੇ, ਕਿਸੇ ਦੇ ਔਗਣਾਂ ਤੇ ਵੀ ਤਰਸ ਆਵੇ। ਇੱਕ ਸਰੀਰ ਕਰਕੇ ਗਿਰ ਗਿਆ ਹੈ, ਦਇਆ ਆ ਗਈ ਹੈ। ਇੱਕ ਮਨ ਕਰਕੇ ਗਿਰਿਆ ਹੈ ਤਾਂ ਨਫ਼ਰਤ ਤੇ ਘਿਰਣਾ ਪੈਦਾ ਹੁੰਦੀ ਹੈ। ਜਿਸ ਦਿਨ ਚੋਰ ਤੇ ਵੀ ਦਇਆ ਆ ਜਾਏ, ਕਿੰਨੀ ਕੀਮਤੀ ਜ਼ਿੰਦਗੀ ਹੈ, ਐਵੇਂ ਅਜਾਈਂ ਗਵਾ ਰਿਹਾ। ਜਿਸ ਦਿਨ ਠੱਗ ਤੇ ਵੀ ਦਇਆ ਆ ਜਾਏ, ਇਤਨਾ ਕੀਮਤੀ ਜੀਵਨ ਹੈ ਤੇ ਇਹ ਅਜਾਈਂ ਗਵਾ ਰਿਹਾ। ਸੱਜਣ ਠੱਗ ਪਤਾ ਨਹੀਂ ਕਿਤਨੇ ਕਤਲ ਕਰ ਚੁੱਕਿਆ ਸੀ, ਕਿਤਨਿਆਂ ਨੂੰ ਠੱਗ ਚੁੱਕਿਆ ਸੀ। ਗੁਰੂ ਨਾਨਕ ਨੂੰ ਤਰਸ ਆ ਗਿਆ, ਇਹਦੇ ਕੋਲ ਜਾਂਦੇ, ਇਹਨੂੰ ਠੀਕ ਕਰੀਏ, ਮਾਨਸਿਕ ਰੋਗ ਹੈ, ਠੀਕ ਕਰੀਏ।